ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਬਾਰਡਰ ਰੇਂਜ DIG Satinder ਉਹਨਾਂ ਨੇ ਵੱਖ-ਵੱਖ ਨਾਕਿਆਂ ਤੇ ਜਾ ਕੇ ਚੈਕਿੰਗ ਕੀਤੀ। ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਛਿੜਿਆ ਹੋਇਆ ਹੈ ਤੇ ਉਹਦੀ ਕਾਮਯਾਬੀ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਵੱਡਾ ਉਪਰਾਲਾ ਸੀ, ਜਿਹਦੇ 'ਚ ਬਹੁਤ ਜ਼ਿਆਦਾ ਨਸ਼ਾ ਤਸਕਰਾਂ ਨੂੰ ਫੜ ਕੇ ਅੰਦਰ ਦਿੱਤਾ ਤੇ ਬਹੁਤ ਸਾਰੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਵੀ ਢਾਹ ਕੇ ਤੇ ਉਹਨਾਂ ਨੂੰ ਇੱਕ ਤਰ੍ਹਾਂ ਦੀ ਸਜ਼ਾ ਦਿੱਤੀ ਗਈ। ਜਿੰਨਾ ਵੀ ਉਹਨਾਂ ਨੇ ਮਾਲ ਕਮਾਇਆ ਸੀ ਨਸ਼ਾ ਵੇਚ-ਵੇਚ ਕੇ, ਉਹ ਸਾਰਾ ਮਾਲ ਜਿਹੜਾ ਆ ਉਹ ਡਿਸਟਰੋਏ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਸੇ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਹਾਲੇ ਵੀ ਪੰਜਾਬ ਦੇ ਵਿੱਚ ਚੱਲਦੀਆਂ ਪਈਆਂ ਨੇ ਤੇ ਬਹੁਤ ਸਾਰੇ ਥਾਵਾਂ ਤੇ ਉੱਤੇ ਸਪੈਸ਼ਲ ਨਾਕੇ ਲਗਾ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਆ ਚੈਕਿੰਗ ਕੀਤੀ ਜਾਂਦੀ ਹੈ। ਸਮੇਂ-ਸਮੇਂ ਸਿਰ ਇਹ ਚੈਕਿੰਗਾਂ ਕੀਤੀਆਂ ਜਾਂਦੀਆਂ ਨੇ ਤੇ ਕਈ ਨਾਕਿਆਂ ਦੇ ਉੱਤੇ ਡੇਲੀ ਰੂਟੀਨ ਦੇ ਵਿੱਚ ਵੀ ਜਿਹੜਾ ਆ ਇਹ ਨਾਕਿਆਂ ਦੇ ਉੱਤੇ ਸਪੈਸ਼ਲ ਚੈਕਿੰਗ ਕੀਤੀ ਜਾਂਦੀ ਹੈ। ਲਗਾਤਾਰ ਤੁਹਾਨੂੰ ਦੱਸ ਦਈਏ ਕਿ DIG Satinder ਤੇ SSP Batala ਤੇ SSP Gurdaspur ਵੱਲੋਂ ਇਹਨਾਂ ਨਾਕਿਆਂ ਦੇ ਉੱਤੇ ਜਾ ਕੇ ਸਪੈਸ਼ਲ ਚੈਕਿੰਗ ਕੀਤੀ। ਤਸਵੀਰਾਂ ਧਰਮਕੋਟ ਦੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਕਿ ਸਪੈਸ਼ਲ ਨਾਕੇ ਦੇ ਉੱਤੇ ਜਿਨ੍ਹਾਂ ਦੇ ਕੋਲ ਕਾਗਜ਼ ਨਹੀਂ ਹੈ ਉਹਨਾਂ ਦੀ ਵੀ ਚੈਕਿੰਗ ਕੀਤੀ ਗਈ, ਅਧੂਰੇ ਕਾਗਜ਼ਾਂ ਦੇ ਚਲਾਨ ਵੀ ਕੀਤੇ ਗਏ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਸ਼ੱਕੀ ਵਾਹਨ ਹੁੰਦੇ ਨੇ, ਜਿਨ੍ਹਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਪੈ ਜਾਂਦਾ ਆ, ਉਹਨਾਂ ਦੀ ਵੀ ਚੈਕਿੰਗ ਕੀਤੀ ਗਈ ਕਿ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਤਸਕਰ ਜਿਹੜਾ ਆ ਨਾਕੇ ਤੋਂ ਆਰ-ਪਾਰ ਹੋ ਕੇ ਆਪਣੇ ਕੰਮ ਦੇ ਵਿੱਚ ਕਾਮਯਾਬ ਨਾ ਹੋ ਸਕੇ ਤੇ ਰਾਹ ਦੇ ਵਿੱਚ ਹੀ ਗ੍ਰਿਫਤਾਰ ਹੋ ਜਾਵੇ ਤੇ ਉਹਦੇ ਕੋਲ ਪਈ ਸਮੱਗਰੀ ਵੀ ਜਿਹੜੀ ਹੈ ਉਹ ਪ੍ਰਾਪਤ ਹੋ ਜਾਵੇ। ਇਸ ਤਰ੍ਹਾਂ ਦੇ ਜਿਹੜੇ ਨੇ ਲਗਾਤਾਰ ਪੰਜਾਬ ਪੁਲਿਸ ਵੱਲੋਂ ਕੰਮ ਕੀਤੇ ਜਾ ਰਹੇ ਨੇ। ਲਗਾਤਾਰ ਵੱਖ-ਵੱਖ ਨਾਕਿਆਂ ਤੋਂ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜਾ ਆ ਚੈਕਿੰਗਾਂ ਕੀਤੀਆਂ ਜਾਂਦੀਆਂ ਨੇ ਤੇ ਚੈਕਿੰਗ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਦੀਆਂ ਹੀ ਪਈਆਂ ਹੋਣਗੀਆਂ। ਇਸ ਦੇ ਉੱਤੇ ਤੁਸੀਂ ਵੀ ਆਪਣਾ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿਹੜੇ ਇਲਾਕੇ ਤੋਂ ਇਹ ਤਸਵੀਰਾਂ ਦੇਖਦੇ ਪਏ ਹੋ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨਸ਼ਾ ਖਤਮ ਕਰਨ ਦੇ ਵਿੱਚ ਕਾਮਯਾਬ ਹੋਈ ਜਾਂ ਨਹੀਂ ਹੋਈ। ਤੁਹਾਡੇ ਇਲਾਕੇ ਦੇ ਵਿੱਚ ਕਿਵੇਂ ਦਾ ਮਾਹੌਲ ਹੈ, ਕੀ ਅਜੇ ਵੀ ਨਸ਼ਾ ਹੈ ਜਾਂ ਨਸ਼ੇ ਦੀ ਘਟਦੀ ਹੋਈ ਜਿਹੜੀ ਇਹ ਗਿਣਤੀ ਉਹ ਹੈ? ਕਿਵੇਂ ਲੱਗਦਾ ਪਿਆ ਹੈ ਤੁਹਾਨੂੰ ਪੰਜਾਬ ਦਾ ਹੁਣ ਮਾਹੌਲ, ਪਹਿਲਾਂ ਨਾਲੋਂ ਕਿਸ ਤਰ੍ਹਾਂ ਦਾ ਮਾਹੌਲ ਆ, ਉਹਦੇ ਤੇ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤਸਵੀਰਾਂ ਜਿਹੜੀਆਂ ਤੁਸੀਂ ਦੇਖਦੇ ਪਏ ਹੋ, ਇਹ ਦੇਖਦੇ ਪਏ ਹੋ ਵੱਖ-ਵੱਖ ਨਾਕਿਆਂ ਦੇ ਉੱਤੇ, ਜਿੱਥੇ ਕਿ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ DIG Satinder border range ਤੇ ਨਾਲ ਦੀ ਨਾਲ SSP Batala ਤੇ SSP Gurdaspur ਨੇ ਸਪੈਸ਼ਲ ਨਾਕਿਆਂ ਤੇ ਜਾ ਕੇ ਚੈਕਿੰਗ ਕੀਤੀ ਤੇ ਬਹੁਤ ਸਾਰੇ ਵਾਹਨਾਂ ਨੂੰ ਟਟੋਲਿਆ ਤੇ ਨਾਲ ਦੀ ਨਾਲ ਬਹੁਤ ਸਾਰੇ ਵਾਹਨਾਂ ਦੀ ਜਿਹੜੀ ਏ ਪੇਪਰ ਵੀ ਚੈੱਕ ਕੀਤੇ, ਜਿਹਦੇ ਵਿੱਚ ਉਹਨਾਂ ਦੇ ਅਧੂਰੇ ਕਾਗਜ਼ਾਂ ਦੇ ਚਲਾਨ ਵੀ ਕੀਤੇ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਇਹ ਤਸਵੀਰਾਂ ਕਿਵੇਂ ਦੀਆਂ ਲੱਗੀਆਂ? DPC Punjabi ਦੇ ਉੱਤੇ ਖਬਰਾਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਚੈਨਲ ਦੇ ਉੱਤੇ ਬਹੁਤ ਸਾਰਾ ਐਂਟਰਟੇਨਮੈਂਟ ਵੀ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਸਪੈਸ਼ਲੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਤਸਵੀਰ ਦੇ ਨਾਲ।
ਇਹ ਅੱਜ ਮਾਨਯੋਗ ਡੀਆਈ ਸਾਹਿਬ ਬਾਰਡਰ ਰੇਂਜ ਅੰਮ੍ਰਿਤਸਰ, ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਦੇ ਅਨੁਸਾਰ ਜਿਹੜਾ ਸਪੈਸ਼ਲ ਨਾਕਾਬੰਦੀ ਸਾਰੇ ਜ਼ਿਲ੍ਹੇ 'ਚ ਕੀਤੀ ਗਈ ਆ ਤੇ ਜਿਹੜੇ ਸ਼ੱਕੀ ਵਾਹਨ ਉਹਨਾਂ ਚੈਕਿੰਗ ਹੋ ਰਹੀ ਆ। ਜਿਨ੍ਹਾਂ ਕੋਲ ਆਪਣੇ ਕਾਗਜ਼ਾਤ ਨਹੀਂ ਹੈਗੇ, ਉਹਨਾਂ ਦੇ ਚਲਾਨ ਕਰ ਰਹੇ ਆ। ਜਿਹੜੇ ਸ਼ੱਕੀ ਵਿਅਕਤੀ ਆ, ਉਹਨਾਂ ਨੂੰ ਪਾਇਸ਼ ਤੇ ਪਾ ਕੇ ਚੈੱਕ ਕਰ ਰਹੇ ਆ। ਫਰੰਟ ਤੇ ਅਗਲੇ ਬੰਨੇ ਗੱਡੀ ਲਾਈ ਹੋਈ, ਜਿਹੜਾ ਕੋਈ ਚੈਕਿੰਗ ਨਹੀਂ ਕਰਾਉਂਦਾ ਜਾਂ ਭੱਜਦਾ ਵਾ, ਉਹਨੂੰ ਵੀ ਰੋਕ ਕੇ ਉਹਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ।
ਸਰ
15-20 ਚਲਾਨ ਜਿਹੜੇ ਉਹ ਕੱਟਦੇ ਆ।
ਤੇ ਸਰ
ਹੁਣ ਤੋਂ ਮੂੰਹ ਬੰਨ ਕੇ ਕੋਈ ਨਹੀਂ ਆ ਰਿਹਾ।
ਸਰ
ਆਪਣਾ ਆਪਣਾ ਸਹੀ ਤਰੀਕੇ ਨਾਲ ਚੱਲਣ।
ਸਾਰੀ ਰੇਂਜ ਦੇ ਵਿੱਚ ਹੀ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਜੀ, ਪਰ ਇਹ ਸਾਡਾ ਰੂਟੀਨ ਦਾ ਪ੍ਰੋਸੈਸ ਆ। ਅਸੀਂ ਸਾਰੇ ਅਫਸਰ ਅੱਜ ਬਾਹਰ ਨਿਕਲ ਕੇ ਚੈਕਿੰਗ ਵੀ ਕਰ ਰਹੇ ਹਾਂ ਤਾਂ ਕਿ ਕਿਸੇ ਤਰੀਕੇ ਦੇ ਸ਼ੱਕੀ ਪੁਰਸ਼, ਬਿਨਾਂ ਨੰਬਰਾਂ ਤੋਂ ਸਕੂਟਰ, ਮੋਟਰਸਾਈਕਲ, ਕੋਈ ਗੱਡੀਆਂ, ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈ ਸਕੀਏ। ਚੱਲ ਰਿਹਾ ਜੀ, ਹਲੇ ਤਾਂ ਸ਼ੁਰੂ ਹੋਇਆ ਹੈ, ਸਾਰਾ ਪ੍ਰੋਸੈਸ ਚੱਲ ਰਿਹਾ।